ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill। ਲੈ ਵੀ ਬਾਈ, ਹੁਣ ਇੱਥੇ ਆਪਣਾ ਕਿੱਥੇ ਕਿੱਥੇ ਆਪਾਂ ਧਿਆਨ ਹਨਾ ਰੱਖੀਏ, ਕਿੱਥੇ ਕਿੱਥੇ ਕਹੀਏ ਵੀ ਹਾਂ ਚਲੋ ਰੱਬ ਦਾ ਭਾਣਾ ਗਾ, ਮੰਨਣਾ ਪੈਣਾ ਗਾ। ਜਿਵੇਂ ਆਪਣੇ ਟਰੱਕ ਡਰਾਈਵਰ ਵੀਰਾਂ ਤੋਂ ਪਿੱਛੇ ਜੇ ਦੋ ਐਕਸੀਡੈਂਟ ਹੋਇਆ ਗਏ ਹਨਾ, ਉਹਦਾ ਆਪਾਂ ਕਹੀਏ ਵੀ ਚਲੋ ਯਾਰ ਬੰਦੇ ਨੇ ਵੀ ਜਾਣ ਕੇ ਨਹੀਂ ਕੀਤਾ ਹੁੰਦਾ, ਕੋਈ ਵੀ ਬੰਦਾ ਜਾਣ ਕੇ ਨਹੀਂ ਹਨਾ ਇੱਦਾਂ ਦਾ ਹੈਪਨ ਕਰਦਾ ਹੁੰਦਾ। ਅਤੇ ਪਰ ਆਹ ਹੁਣ ਪਿਛਲੇ ਕੁਝ ਦਿਨਾਂ ਦੀ ਲਾ ਲਓ, ਪਿਛਲੇ ਇੱਕ ਦੋ ਮਹੀਨਿਆਂ ਦੇ ਆਪਣੇ ਇੰਨੇ ਜ਼ਿਆਦਾ ਮੁੰਡੇ ਫੜੇ ਜਾ ਰਹੇ ਆ ਪੁੱਠੇ ਸਿੱਧੇ ਕੰਮਾਂ 'ਚ, ਕੋਈ ਲੜਾਈਆਂ 'ਚ, ਕੋਈ ਮੰਨ ਲਓ ਇੱਥੇ ਗੈਂਗਸਟਰ ਨੇ ਮੰਨ ਲਓ ਜਿਹੜੇ ਫਰੌਤੀਆਂ ਵਗੈਰਾ ਲੈਂਦੇ ਨੇ। ਆਹ ਹੁਣ ਪਿਛਲੇ ਕੁਝ ਕੁ ਦਿਨਾਂ 'ਚ ਮੁੰਡੇ ਇੱਥੇ ਫੜੇ ਗਏ ਹੈਗੇ ਆਪਣੇ, ਲਾ ਲਓ ਹਫ਼ਤੇ ਦੇ ਵਿੱਚ ਤਾਂ ਬਾਰਾਂ ਤੇਰਾਂ ਮੁੰਡੇ ਫੜੇ ਗਏ ਜਿਹੜੇ ਕਿ ਚੋਰੀ ਕਰਦੇ ਸੀ, ਟਰੱਕਾਂ 'ਚੋਂ ਚੋਰੀ ਕਰਦੇ ਸੀ ਸਮਾਨ। ਜਾਂ ਲਾ ਲਓ ਜਿਵੇਂ ਆਪਣੇ ਇੱਥੇ ਕਹਿ ਦੇਣ ਵੀ ਕੋਈ ਨਾ ਸੱਜਾ ਖੱਬਾ ਕਰ ਲਾਂਗੇ, ਇੱਦਾਂ ਹੀ ਸੱਜਾ ਖੱਬਾ ਕਰਕੇ ਟਰੱਕਿੰਗ ਕੰਪਨੀਆਂ 'ਚੋਂ ਚੋਰੀ ਕਰਦੇ ਸੀਗੇ ਲੋਡਾਂ ਦੀ ਜਿੱਦਾਂ। ਅਤੇ ਭਰਾਵੋ ਇੱਦਾਂ ਚੋਰੀਆਂ ਕਰਕੇ ਆਪਾਂ ਕਿਹੜੇ ਬੰਗਲੇ ਪਾਉਂਦੇ ਹਾਂ ਮਗਰ, ਕਿਹੜੀਆਂ ਆਪਾਂ ਜ਼ਮੀਨਾਂ ਲੈਣੀਆਂ ਨੇ। ਉੱਥੇ ਮੈਂ ਅਗਲਾ ਕਹਿ ਦਿੰਦਾ ਸ਼ਰੀਕਾਂ ਦੀ ਜ਼ਮੀਨ ਲਵਾਂਗੇ। ਯਾਰ ਇੱਦਾਂ ਜ਼ਮੀਨਾਂ ਲਈਆਂ ਦਾ ਬਈ ਕੀ ਫਾਇਦਾ। ਹੁਣ ਫੜੇ ਗਏ, ਹੁਣ ਐ ਨਹੀਂ ਪਤਾ ਕਿੰਨੇ ਸਾਲਾਂ ਦੀ ਸਜ਼ਾ ਹੋ ਜੇ। ਭਰਾਵੋ ਇਹੋ ਜਿਹੇ ਕੰਮ ਨਾਲ ਤਾਂ ਆਪਾਂ ਇੰਡੀਆ ਹੀ ਚੰਗੇ ਹਾਂ ਹਨਾ। ਜ਼ਰੂਰੀ ਥੋੜ੍ਹੀ ਇੱਥੇ ਕਰਨਾ, ਰੋਟੀ ਤਾਂ ਯਾਰ ਆਪਾਂ ਸਾਰੇ ਉੱਥੇ ਵੀ ਖਾਈ ਜਾਂਦੇ ਸੀਗੇ। ਜੇ ਅੱਜ ਵੀ ਮੁੜ ਜਾਈਏ, ਸਮਾਂ ਪੈ ਕੇ ਮੈਨੂੰ ਲੱਗਦਾ ਸਾਰੇ ਭੈਣ ਭਾਈ ਜਿੱਦਾਂ ਇੱਥੇ ਗੱਲਾਂ ਕਰਦੇ ਆ, ਹੌਲੀ ਹੌਲੀ ਸਾਰਿਆਂ ਨੇ ਮੁੜਨ ਹੀ ਲੱਗ ਜਾਣਾ। ਰੋਟੀ ਤਾਂ ਉੱਥੇ ਵੀ ਖਾਈ ਜਾਣੀ ਆ, ਪਹਿਲਾਂ ਵੀ ਖਾਈ ਜਾਂਦੇ ਸੀ, ਹੁਣ ਵੀ ਖਾਈ ਜਾਂਦੇ ਆ। ਇੱਥੇ ਜੇ ਨਹੀਂ ਕੁਛ ਬਣਦਾ ਬਾਈ ਪਿੰਡ ਮੁੜ ਜਾਓ ਯਾਰ, ਇਹ ਜਿਹੇ ਪੁੱਠੇ ਸਿੱਧੇ ਕੰਮ ਕਰਨ ਨਾਲੋਂ ਤਾਂ ਵਧੀਆ ਆਪਦਾ ਪਿੰਡ ਨਜ਼ਾਰੇ ਨਾਲ ਰਹੋ ਹਨਾ। ਜ਼ਰੂਰੀ ਥੋੜ੍ਹੀ ਆ ਉੱਥੇ ਆਪਾਂ ਯਾਰ ਕਿਹੜੀ ਬੱਲੇ ਬੱਲੇ ਕਰਾਉਣੀ ਹੈਗੀ ਜ਼ਮੀਨਾਂ ਖਰੀਦ ਕੇ ਜਾਂ ਬੰਗਲੇ ਪਾ ਕੇ ਨਾ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।